ਹਾਂਜੀ ਵਾਹਿਗੁਰੂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਲੰਗਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਨਾਂ ਦੀ ਕਿਰਪਾ ਨਾਲ ਜੀ ਇਹ ਪੰਜ ਛੇ ਸਾਲ ਤੋਂ ਚੱਲ ਰਿਹਾ ਜੀ। ਸਾਗ ਤੇ ਮੱਕੀ ਦੀ ਰੋਟੀ ਦਾ ਪ੍ਰਸ਼ਾਦਾ ਜੀ ਇੱਥੇ ਤਿਆਰ ਹੁੰਦਾ ਵਾ ਔਰ ਬਾਬਾ ਜੀ ਦੀ ਬਹੁਤ ਕਿਰਪਾ ਵਾ। ਸਾਰੀ ਸੰਗਤ ਇਲਾਕੇ ਦੀ, ਸਾਡੇ ਲਾਗੇ ਲਾਗੇ ਸਾਰੇ ਜੀ ਵੀਰ ਸੱਜਣ ਸਾਰੇ ਰਲ ਕੇ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਲੰਗਰ, ਸਾਰੀ ਕਿਰਪਾ ਨਾਲ, ਸੰਗਤ ਦੀ ਕਿਰਪਾ ਨਾਲ ਲੰਗਰ ਚੱਲਦਾ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ। ਇਹ ਮੇਰੇ ਸਰਦਾਰ ਜੀ, ਇਹਨਾਂ ਨੇ ਲੰਗਰ ਲਾਇਆ ਵਾ ਜੀ ਤੇ ਬਾਬੇ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਲੱਗਾ ਵਾ ਜੀ, ਤੇ ਮਹਾਰਾਜ ਸਭ ਨੂੰ ਖੁਸ਼ੀਆਂ ਦੇਵੇ ਤੇ ਸਭ ਤੇ ਰਹਿਮਤ ਕਰੇ।
ਨਹੀਂ ਜੀ, ਬਾਬੇ ਦੀਪ ਸਿੰਘ ਦਾ ਲੰਗਰ ਲੱਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੇ ਸੰਬੰਧ 'ਚ ਨਗਰ ਕੀਰਤਨ ਨਿਕਲ ਰਿਹਾ ਹੈ। ਨਗਰ ਕੀਰਤਨ ਦੀ ਖੁਸ਼ੀ ਵਿੱਚ ਥਾਈਂ ਥਾਈਂ ਲੰਗਰ ਲਾਏ ਆ। ਅਸੀਂ ਵੀ ਮਹਾਰਾਜ ਦੇ ਹਿਸਾਬ ਨਾਲ ਸੇਵਾ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਪਿੰਡ ਪਹੂਵਿੰਡ ਵਿੱਚ ਵਿਖੇ ਜਨਮ ਲੀਤਾ। ਅਰਸ਼ ਫਰਸ਼ ਦੇ ਖੁਸ਼ੀ ਦੇ ਢੋਲ ਵੱਜੇ, ਆ ਕੇ ਪਰੀਆਂ ਨੇ ਮੰਗਲਾਚਾਰ ਕੀਤਾ, ਦੇਵਤਿਆਂ ਨੇ ਫੁੱਲ ਬਰਸਾਏ, ਪਰੀਆਂ ਮੰਗਲ ਗਾਏ, ਹੋਈਆਂ ਜੱਗ ਵਿੱਚ ਸਰ ਰਸ਼ਨਾਈਆਂ। ਉਹ ਧੰਨ ਧੰਨ ਮਾਤਾ ਜਿਹੜਾ ਸਭ ਸੰਗਤਾਂ ਦੇਣ ਵਧਾਈਆਂ।
ਵਧਾਈਆਂ,
ਧੰਨ ਧੰਨ ਮਾਤਾ ਜਿਉਣੀ ਜਿਹੜਾ ਸੰਗਤਾਂ ਦੇਣ ਵਧਾਈਆਂ।
ਵਧਾਈਆਂ।
ਤਾਂ ਬਾਬਾ ਦੀਪ ਸਿੰਘ ਜਨਮ ਲਿਆ, ਅੱਜ ਖੁਸ਼ੀ ਮਨਾਈਏ ਸਾਰੇ। ਆਵੋ ਰਲ ਕੇ ਦਰਸ਼ਨ ਕਰੀਏ ਜਿਸਨੇ ਪਾਪੀ ਤਾਰੇ। ਆਵੋ ਰਲ ਕੇ ਦਰਸ਼ਨ ਕਰੀਏ ਜਿਸਨੇ ਪਾਪੀਆਂ। ਸਾਰੀਆਂ ਸੰਗਤ ਜੈਕਾਰਾ ਛੱਡੋ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ ਵਾਂ ਵੀ ਸਾਡੇ ਝਬਾਲ ਨਗਰ ਵੱਲੋਂ, ਫੌਜੀ ਯੂਨੀਅਨ ਵੱਲੋਂ, ਫਰੂਟ ਯੂਨੀਅਨ ਵੱਲੋਂ, ਸਮੂਹ ਸੰਗਤ ਵੱਲੋਂ ਇਹ ਰੁਪਈਆ ਰੁਪਈਆ ਦੋ ਦੋ ਰੁਪਈਏ ਇਕੱਠੇ ਕਰਕੇ, ਦਸ ਦਸ ਰੁਪਈਏ ਇਕੱਠੇ ਕਰਕੇ ਅਸੀਂ ਲੰਗਰ ਲਾਉਂਦੇ ਹਾਂ। ਆਏ ਸਾਲ ਇਹ ਲੰਗਰ ਲੱਗਦਾ ਵਾ ਫੌਜੀ ਯੂਨੀਅਨ ਵੱਲੋਂ ਤੇ ਫਰੂਟ ਯੂਨੀਅਨ ਵੱਲੋਂ। ਮੈਂ ਸਮੂਹ ਸੰਗਤ ਵੱਲੋਂ, ਝਬਾਲ ਨਗਰ ਦੇ ਸੰਗਤ ਵੱਲੋਂ ਬੇਨਤੀ ਕਰਦਾ ਵਾਂ ਵੀ ਸਮੂਹ ਸੰਗਤ ਜੋ ਸਾਡੇ ਨਗਰ ਵਿੱਚ ਦੀ ਲੰਘੀ ਆ, ਆਈ ਆ ਆਈ ਆ ਜਾਂ ਗਏ ਆ, ਉਹਨਾਂ ਨੂੰ ਦਿਲੋਂ ਦਿਲੋਂ ਤੋਂ ਧੰਨਵਾਦ ਕਰਦੇ ਆ ਸਾਰੀ ਯੂਨੀਅਨ ਵੱਲੋਂ। ਇੱਦਾਂ ਹੀ ਮੇਲੇ ਲੱਗਦੇ ਰਹਿਣ, ਇੱਦਾਂ ਹੀ ਲੰਗਰ ਚੱਲਦੇ ਰਹਿਣ ਤੇ ਮਹਾਰਾਜ ਪਰਮਾਤਮਾ ਸਾਰਿਆਂ ਨੂੰ ਆਪਣਾ ਰੋਜੀ ਰੋਟੀ ਤੇ ਰੱਖੇ, ਤੰਦਰੁਸਤੀ ਬਖਸ਼ੇ। ਇੰਨੀਆਂ ਗੱਲਾਂ ਕਰਦਾ ਮੈਂ ਮਹਾਰਾਜ ਕੋਲੋਂ ਅਰਦਾਸ ਬੇਨਤੀ ਮੰਗਦਾ ਵੀ ਅਸੀਂ ਲੰਗਰ ਲਾਉਂਦੇ ਰਹੀਏ, ਇਸ ਤਰ੍ਹਾਂ ਸੰਗਤ ਵਹਿੰਦੇ ਰਹੀਏ, ਪਰਮਾਤਮਾ ਉਮ- ਉਮਰ ਬਖਸ਼ੇ। ਸੋਨਹਾ।
ਦੇਣਾ ਕੌਣ ਦੇਊਗਾ, ਕੌਣ ਦੇਊਗਾ ਤੇਰਾ? ਚਾਰ ਪੁੱਤ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕਿੰਨਾ ਚਿਰ ਹੋ ਗਿਆ ਵੀਰ ਜੀ ਲੰਗਰ ਲਗਾਉਂਦੇ ਦਾ?
ਸਾਨੂੰ ਲੰਗਰ ਲਾਉਂਦਿਆਂ ਨੂੰ ਹੋ ਗਿਆ ਵਾ ਚੌਦਾਂ ਸਾਲ ਹੋ ਗਏ ਆ, ਚੌਦਾਂ ਸਾਲ ਹੋ ਗਿਆ। ਵਧੀਆ ਚੱਲਣ ਡਿਆ ਕੰਮ ਬਾਬੇ ਦੀਪ ਸਿੰਘ ਦਾ ਤੇ ਬੜੀ ਕਿਰਪਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੁਮ ਹਮਾ ਕੇ ਸੰਗਤਾਂ ਨੇ ਦਰਸ਼ਨ ਦਿੱਤੇ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੇ ਮੇਰੇ ਵਾਹਿਗੁਰੂ ਜੀ। ਤੇ ਚੌਦਾਂ ਸਾਲ ਹੋ ਗਏ ਆ ਸਾਨੂੰ ਲੰਗਰ ਲਾਉਂਦਿਆਂ ਨੂੰ। ਮਹਾਰਾਜ ਅਪਾਰ ਕਿਰਪਾ ਆ, ਭਰਾਵਾਂ ਦਾ ਸਾਡਾ ਇਕੱਠ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ। ਬਾਕੀ ਵੇਖੋ ਜੀ, ਇਹ ਜਿਹੜੇ ਸਮੂਹ ਇਲਾਕਾ ਨਿਵਾਸੀ ਆ, ਇਹਨਾਂ ਦਾ ਬਹੁਤ ਧੰਨਵਾਦ ਹੈ ਵੀ ਆਉਂਦੇ ਜਾਂਦੇ ਰਾਹੀਆਂ ਨੂੰ ਲੰਗਰ ਛਕਾਉਂਦੇ ਆ। ਇਹ ਲੰਗਰ ਚੱਲਦੇ ਨੂੰ ਤਕਰੀਬਨ ਪੰਦਰਾਂ ਸਾਲ ਹੋ ਗਏ ਆ ਤੇ ਕੁਝ ਅੱਡੇ ਵਾਸੀਆਂ ਦਾ ਸਹਿਯੋਗ ਹੈ, ਕੁਝ ਪਿੰਡ ਝਬਾਲ ਵਾਸੀਆਂ ਦਾ ਆ। ਇਹ ਇਹਨਾਂ ਦਾ ਉਪਰਾਲਾ ਹੈ, ਆਏ ਸਾਲ ਹੀ ਇੱਦਾਂ ਲੰਗਰ ਚਲਾਉਂਦੇ ਆ। ਸਵੇਰੇ ਪਹਿਲਾਂ ਚਾਹ ਪਕੌੜਿਆਂ ਦਾ ਹੁੰਦਾ ਆ, ਫਿਰ ਤਰ੍ਹਾਂ ਤਰ੍ਹਾਂ ਦੀਆਂ ਵੈਰਾਈਟੀਆਂ ਲੰਗਰ ਦੇ ਵਿੱਚ ਬਣਾਉਂਦੇ ਆ। ਸ਼ਾਮ ਨੂੰ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਮਨਾਉਣ ਲਈ ਫਰੂਟ ਵੰਡਦੇ ਨੇ, ਕੇਕ ਕੱਟਿਆ ਜਾਂਦਾ ਹੈ। ਇਹਦੇ ਵਿੱਚ ਮੇਨ ਇਹ ਜਿੰਨੇ ਵੀ ਇਹ ਗਰੁੱਪ ਦੇ ਮੈਂਬਰ ਆ, ਸਾਰਿਆਂ ਦਾ ਸਹਿਯੋਗ ਆ।
ਬਾਬਾ ਦੀਪ ਸਿੰਘ ਦੇ ਸੰਬੰਧ ਵਿੱਚ ਲੰਗਰ ਲਾ ਰਹੇ ਆ, ਕੜ੍ਹੀ ਚੌਲ ਦਾ, ਨਾਲ ਦਾਲ ਫੁਲਕਾ, ਖੀਰ ਬਦਾਮਾਂ ਵਾਲੀ ਚੱਲਦੀ ਹੈ। ਚੌਦਾਂ ਸਾਲ ਹੋ ਗਏ ਲੰਗਰ ਲਾਉਂਦੇ ਨਾਲ ਬਾਬਾ ਜੀ, ਕਿਰਪਾ ਬਾਬਾ ਜੀ ਨੇ ਕੀਤੀ ਸਾਡੇ ਤੇ, ਮਿਹਰ ਭਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਪਿੰਡ ਪਹੂਵਿੰਡ ਵਿਖੇ ਅੰਮ੍ਰਿਤਸਰ ਤੋਂ ਨਗਰ ਕੀਰਤਨ ਬਾਬਾ ਜੀ ਦੇ ਜਨਮ ਸਥਾਨ ਪਿੰਡ ਪਹੂ ਵਿਖੇ ਪਹੂਵਿੰਡ ਵਿਖੇ ਸਮੂਹ ਸੰਗਤ ਜਾ ਰਹੀ ਹੈ। ਅਸੀਂ ਝਬਾਲ ਤੋਂ ਸਮੁੱਚੀ ਸਾਧ ਸੰਗਤ ਦੇ, ਜਾਣ ਵਾਲੀ ਸੰਗਤ ਤੇ ਆਉਣ ਵਾਲੀ ਸੰਗਤ ਦੇ ਬਹੁਤ ਧੰਨਵਾਦੀ ਹਾਂ। ਬਾਬਾ ਦੀਪ ਸਿੰਘ ਸਿਰ ਲੱਖ ਯੋਧੇ, ਮਹਾਨ ਬ੍ਰਹਮ ਗਿਆਨੀ, ਪਰਉਪਕਾਰੀ, ਅਮਰ ਸ਼ਹੀਦ, ਜਿਨ੍ਹਾਂ ਦੀ ਸਿੱਖਾਂ ਨੂੰ ਬਹੁਤ ਸਿੱਖ ਧਰਮ ਦੇ ਵਿੱਚ ਸਭ ਤੋਂ ਵੱਡਾ, ਬਹੁਤ ਵੱਡਾ ਸਥਾਨ ਪ੍ਰਾਪਤ ਸੀ। ਅਸੀਂ ਉਹਨਾਂ ਦੇ ਬੱਚੇ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ ਬਾਬਾ ਜੀ, ਸਮੁੱਚੀ ਸਾਧ ਸੰਗਤ ਦੇ ਉੱਤੇ ਜ਼ੁਲਮ ਦਾ ਨਾਸ਼ ਕਰਨ ਵਾਸਤੇ ਤੁਸੀਂ ਆਏ ਸੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੀ ਸਿੱਖ ਕੌਮ ਨੂੰ ਸੇਧ ਦਿੰਦੇ ਹੋਏ ਸਮੁੱਚੀ ਸਾਧ ਸੰਗਤ ਸੰਸਾਰ ਦੇ ਵਿੱਚ ਇਸ ਜ਼ੁਲਮ ਨੂੰ ਨਾਸ਼ ਕਰਨ ਵਾਸਤੇ ਕੋਈ ਸੂਰਮੇ ਯੋਧੇ ਭੇਜੋ, ਜਿਹਦੇ ਨਾਲ ਸਮੁੱਚੀ ਸਾਧ ਸੰਗਤ ਸੌਖੀ ਹੋਵੇ। ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸਮੁੱਚੀ ਸੰਗਤ ਨੂੰ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਨਾਨਕ ਤੋਂ ਲੈ ਕੇ ਦਸਵਾਂ ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੀਏ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਆਉਣ ਵਾਲੀ ਸੰਗਤ, ਜਾਣ ਵਾਲੀ ਸੰਗਤ ਦੇ ਚਰਨਾਂ 'ਚ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਕਿ ਇਹਨਾਂ ਸਾਰੀ ਸਮੁੱਚੀ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰੋ ਤੇ ਨਾਮ ਦੀਆਂ ਦਾਤਾਂ, ਅੰਮ੍ਰਿਤ ਵੇਲੇ ਦਾ ਜਾਗਣਾ ਗੁਰੂ ਘਰ ਨਾਲ ਜੋੜ ਕੇ ਰੱਖਿਓ। ਲੱਖ ਲੱਖ ਵਧਾਈਆਂ। ਸਮੁੱਚੀ ਸਾਧ ਸੰਗਤ, ਸਮੁੱਚੇ ਸੰਸਾਰ ਤੇ ਸ਼ਾਂਤੀ ਵਰਤਾਓ। ਲੱਖ ਲੱਖ ਵਧਾਈਆਂ। ਅਸੀਂ ਚੈਨਲ ਦੇ ਵੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਅਖੀਰ ਤੇ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਈ ਬਈ ਵਾਹਿਗੁਰੂ ਖਾਲਸਾ।
ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਖੁਸ਼ੀਆਂ ਜੀ, ਲੱਖ ਲੱਖ ਮੁਬਾਰਕ।